ਬਿਲਕੁਲ, ਇਹ ਇਹਨਾਂ ਨੇ ਨਿਹੰਗ ਹੀ ਹੈ। ਇਹਨਾਂ ਨੇ ਬਾਣਾ, ਮਤਲਬ ਇਹ ਨਹੀਂ ਹੈ ਕਿ ਕੋਈ ਕ੍ਰਾਈਮ ਕਰਨ ਵਾਸਤੇ ਪਾਏ, ਇਹ ਨਿਹੰਗ ਹੀ ਹੈ। ਅਸੀਂ ਇਹਨਾਂ ਦਾ ਪੁਰਾਣਾ ਜਿਹੜਾ ਸਾਰਾ ਰਿਕਾਰਡ ਹੈ, ਉਹ ਨਿਕਲਵਾ ਰਹੇ ਹਾਂ। ਤੋ ਤਾਈਓ ਅਸੀਂ ਕਹਿ ਰਹੇ ਕਿ ਆਫਟਰ ਡਿਟੇਲ ਇਨਵੈਸਟੀਗੇਸ਼ਨ ਹੀ ਅਸੀਂ ਐਗਜ਼ੈਕਟ ਕੋਈ ਮੋਟਿਵ ਜਾਂ ਕੋਈ ਰੀਜ਼ਨ ਹੈ, ਉਹ ਅਸੀਂ ਐਗਜ਼ੈਕਟ ਬਤਾ
ਬਾਬਾ ਬੁੱਢਾ ਦਲ ਦੋਨਾਂ ਨੇ ਦੱਸਿਆ ਕਿ ਇਹਨਾਂ ਨੇ ਉੱਥੇ ਅੰਮ੍ਰਿਤ ਛਕਿਆ ਸੀ।
ਇਹਨਾਂ ਨੇ ਹਜੇ ਦੱਸਿਆ ਕਿ ਬਾਬਾ ਬੁੱਢਾ ਦਲ ਅਸੀਂ ਉੱਥੇ ਅੰਮ੍ਰਿਤ ਛਕਿਆ, ਬਟ ਪਿੱਛੇ ਜਿਹੜਾ ਆਪਣਾ ਛਾਵਣੀ ਇਹ ਜਿਹੜਾ ਏਰੀਆ ਹੈਗਾ, ਉੱਥੇ ਇਹਨਾਂ ਦਾ ਇੱਕ ਜਿਹੜਾ ਹੈਗਾ ਛੋਟਾ ਜਿਹਾ ਗੁਰਦੁਆਰਾ ਸਾਹਿਬ ਹੈਗਾ, ਉੱਥੇ ਇਹ ਮਤਲਬ ਰਹਿੰਦੇ ਨੇ।
ਸ਼ਿਵ ਸੈਨਾ ਦੇ ਲੀਡਰ ਤੇ ਹਮਲਾ ਕਰਨ ਵਾਲੇ Nihang Singh ਪੁਲਿਸ ਨੇ ਕੀਤੇ ਗ੍ਰਿਫਤਾਰ। ਤੁਹਾਨੂੰ ਦੱਸਦੇ ਕਿ ਅੱਜ ਬਾਜ਼ਾਰ ਦੇ ਵਿੱਚ ਦਿਨ ਦਿਹਾੜੇ Shiv Sena Leader ਸੰਦੀਪ ਥਾਪੜ ਤੇ ਕੁਝ ਅਣਪਛਾਤੇ ਨਿਹੰਗ ਸਿੰਘਾਂ ਦੇ ਵੱਲੋਂ ਹਮਲਾ ਕਰ ਦਿੱਤਾ ਸੀ। ਕਿਰਪਾਨਾਂ, ਖੰਡਿਆਂ ਦੇ ਨਾਲ ਉਸ ਨੂੰ ਵੱਢ ਦਿੱਤਾ ਸੀ ਤੇ ਜਿਸ ਤੋਂ ਬਾਅਦ ਪੁਲਿਸ ਨੇ ਹੁਣ ਉਹਨਾਂ ਨਿਹੰਗ ਸਿੰਘਾਂ ਨੂੰ ਫੜ ਲਿਆ ਹੈ ਜਿਨ੍ਹਾਂ ਨੇ ਹਮਲਾ ਕੀਤਾ ਸੀ। ਦੋ ਨਿਹੰਗ ਸਿੰਘਾਂ ਨੂੰ ਫੜ ਲਿਆ, ਜਦ ਕਿ ਇੱਕ ਨਿਹੰਗ ਸਿੰਘ ਫਰਾਰ ਦੱਸਿਆ ਜਾ ਰਿਹਾ ਹੈ, ਉਸ ਦੀ ਵੀ ਭਾਲ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸਦੇ ਕਿ ਇਹਨਾਂ ਨਿਹੰਗ ਸਿੰਘਾਂ ਨੂੰ ਪੁਲਿਸ ਨੇ ਫਤਿਹਗੜ੍ਹ ਸਾਹਿਬ ਤੋਂ ਗ੍ਰਿਫਤਾਰ ਕੀਤਾ ਹੈ। ਇਹ ਹਮਲਾ ਕਰਨ ਤੋਂ ਬਾਅਦ ਫਤਿਹਗੜ੍ਹ ਸਾਹਿਬ ਚਲੇ ਗਏ ਸੀ, ਜਿੱਥੇ ਐਕਟਿਵਾ ਤੇ ਘੁੰਮ ਰਹੇ ਸੀ, ਤਾਂ ਰਾਸਤੇ ਦੇ ਵਿੱਚ ਪੁਲਿਸ ਨੇ ਇਹਨਾਂ ਨੂੰ ਘੇਰਾ ਪਾ ਲਿਆ ਗੱਡੀਆਂ ਦੇ ਨਾਲ ਤੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ, ਜਦ ਕਿ ਇਹਨਾਂ ਦਾ ਇੱਕ ਸਾਥੀ ਨਿਹੰਗ ਸਿੰਘ ਮੌਕੇ ਤੋਂ ਫਰਾਰ ਹੋ ਗਿਆ। ਤੇ ਹੁਣ ਗ੍ਰਿਫਤਾਰ ਕਰਨ ਤੋਂ ਬਾਅਦ ਪੁਲਿਸ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਵੱਡੇ ਖੁਲਾਸੇ ਕੀਤੇ ਨੇ ਕਿ ਕਿਉਂ ਨਿਹੰਗ ਸਿੰਘਾਂ ਨੇ ਸ਼ਿਵ ਸੈਨਾ ਦੇ ਲੀਡਰ ਤੇ ਹਮਲਾ ਕੀਤਾ ਸੀ। ਆਓ ਤੁਹਾਨੂੰ ਸੁਣਾਉਂਦੇ ਹਾਂ।
ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਦੇ ਜਿਹੜੇ ਨਾਲ ਸੜਕ ਜਾਂਦੀ ਹੈ, ਉਹਦੇ ਨੇੜਲੇ ਇਲਾਕੇ ਤੋਂ ਸਾਡੇ ਕੋਲ ਇਨਫੋਰਮੇਸ਼ਨ ਸੀ। ਜੁਆਇੰਟ ਰੇਡ ਦੇ ਵਿੱਚ ਲੁਧਿਆਣਾ ਪੁਲਿਸ ਅਤੇ ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ, ਜਿਹਦੇ ਵਿੱਚ ਡੀਐਸਪੀ ਸੁਖਨਾਥ ਸਿੰਘ ਤੇ ਸਾਡੇ ਦੋ ਇੰਸਪੈਕਟਰ ਤੇ ਸੀਆਈਏ ਇੰਚਾਰਜ ਉਸ ਟੀਮ ਦਾ ਹਿੱਸਾ ਸੀ। ਉਹਨਾਂ ਨੇ ਮੌਕੇ ਤੋਂ ਇਹ ਦੋਨੋਂ ਅਕਿਊਜ਼ ਨੂੰ ਅਰੈਸਟ ਕੀਤਾ ਤੇ ਲੁਧਿਆਣਾ ਪੁਲਿਸ ਨੂੰ ਹੈਂਡਓਵਰ ਕੀਤਾ। Thank you.
Thank you. ਪਹਿਲਾਂ ਹੀ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਹੈ। ਇਹਦੇ ਡਿਟੇਲ ਐਗਜ਼ਾਮਿਨ ਕਰਾਂਗੇ। ਇੰਟਰੋਗੇਸ਼ਨ ਤੋਂ ਬਾਅਦ ਹੀ ਅਸੀਂ ਫਾਈਨਲ ਇਹਦਾ ਕੋਈ ਐਗਜ਼ੈਕਟ ਮੋਟਿਵ ਕੀ ਹੈ, ਉਹਦੇ ਬਾਰੇ ਅਸੀਂ ਕਹਿ ਸਕਦੇ ਹਾਂ। ਅਸੀਂ ਆਲ ਐਂਗਲ ਤੋਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ, Nihang Singh ਨੇ ਇਹਨਾਂ ਨੇ ਬਾਣਾ ਪਾਇਆ ਹੋਇਆ ਸੀਗਾ ਇਹਦਾ?
ਨਹੀਂ, ਬਿਲਕੁਲ, ਇਹ ਇਹਨਾਂ ਨੇ ਨਿਹੰਗ ਹੀ ਹੈ। ਇਹਨਾਂ ਨੇ ਬਾਣਾ, ਮਤਲਬ ਇਹ ਨਹੀਂ ਹੈ ਕਿ ਕੋਈ ਕ੍ਰਾਈਮ ਕਰਨ ਵਾਸਤੇ ਪਾਏ, ਇਹ ਨਿਹੰਗ ਹੀ ਹੈ। ਅਸੀਂ ਇਹਨਾਂ ਦਾ ਪੁਰਾਣਾ ਜਿਹੜਾ ਸਾਰਾ ਰਿਕਾਰਡ ਹੈ, ਉਹ ਨਿਕਲਵਾ ਰਹੇ ਹਾਂ। ਤੋ ਤਾਈਓ ਅਸੀਂ ਕਹਿ ਰਹੇ ਕਿ ਆਫਟਰ ਡਿਟੇਲ ਇਨਵੈਸਟੀਗੇਸ਼ਨ ਹੀ ਅਸੀਂ ਐਗਜ਼ੈਕਟ ਕੋਈ ਮੋਟਿਵ ਜਾਂ ਕੋਈ ਰੀਜ਼ਨ ਹੈ, ਉਹ ਅਸੀਂ ਐਗਜ਼ੈਕਟ ਬਤਾ ਪਾਵਾਂਗੇ।
ਵਨ ਬਾय ਵਨ ਕਰ ਲਓ ਯਾਰ, ਇੱਕ ਕਰਕੇ ਪੁੱਛ ਲਓ।
ਇਹ
ਬਾਬਾ ਬੁੱਢਾ ਦਲ ਦੋਨਾਂ ਨੇ ਦੱਸਿਆ ਕਿ ਇਹਨਾਂ ਨੇ ਉੱਥੇ ਅੰਮ੍ਰਿਤ ਛਕਿਆ ਸੀ।
ਇਹਨਾਂ ਨੇ ਹਜੇ ਦੱਸਿਆ ਕਿ ਬਾਬਾ ਬੁੱਢਾ ਦਲ ਅਸੀਂ ਉੱਥੇ ਅੰਮ੍ਰਿਤ ਛਕਿਆ, ਬਟ ਪਿੱਛੇ ਜਿਹੜਾ ਆਪਣਾ ਛਾਵਣੀ ਇਹ ਜਿਹੜਾ ਏਰੀਆ ਹੈਗਾ, ਉੱਥੇ ਇਹਨਾਂ ਦਾ ਇੱਕ ਜਿਹੜਾ ਹੈਗਾ ਛੋਟਾ ਜਿਹਾ ਗੁਰਦੁਆਰਾ ਸਾਹਿਬ ਹੈਗਾ, ਉੱਥੇ ਇਹ ਮਤਲਬ ਰਹਿੰਦੇ ਨੇ।
ਸਰ, ਟਾਰਗੇਟ ਇਹੀ ਸੀਗਾ, ਹੋਰ ਵੀ ਕੋਈ ਨੇਤਾ ਸੀਗਾ ਇਹਨਾਂ ਦੇ?
ਜਿਹੜਾ ਮੋਤੀ ਨਗਰ, ਮੋਤੀ ਨਗਰ, ਮੋਤੀ ਨਗਰ ਟਰਾਂਸਪੋਰਟ ਨਗਰ, ਮੋਤੀ ਨਗਰ ਏਰੀਆ।
ਸਰ, ਟਾਰਗੇਟ ਇਹੀ ਸੀਗਾ ਜਾਂ ਹੋਰ ਵੀ ਸੀ ਕੋਈ ਹਿੰਦੂ ਨੇਤਾ?
ਦੇਖੋ, ਪ੍ਰਾਇਮਰੀ ਅਭੀ ਕਿਉਂਕਿ ਹਜੇ ਤੱਕ ਅਸੀਂ ਡਿਟੇਲ ਪੁੱਛਤਾਛ ਨਹੀਂ ਕਰੀ ਹੈ, ਕਿਉਂਕਿ ਇੱਕ ਘੰਟੇ ਪਹਿਲਾਂ ਹੀ ਇਹਨਾਂ ਨੂੰ ਅਰੈਸਟ ਕੀਤਾ ਹੈਗਾ। ਜਦੋਂ ਡਿਟੇਲ ਪੁੱਛਤਾਛ ਕਰਾਂਗੇ ਅਸੀਂ, ਜਿਹੜਾ ਵੀ ਜਿਹੜਾ ਜਿੰਨੇ ਵੀ ਐਂਗਲ ਹੈਗੇ ਆ, ਜਿਹੜਾ ਤੁਸੀਂ ਕਹਿ ਰਹੇ ਹੋ, ਅਸੀਂ ਹਰ ਐਂਗਲ ਤੋਂ ਇਨਵੈਸਟੀਗੇਸ਼ਨ ਕਰਾਂਗੇ। ਜੋ ਵੀ ਸਾਹਮਣੇ ਆਏਗਾ, ਉਹ ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂਗੇ।
ਸਰ, ਇਹਨਾਂ ਕੋਲ ਮਿਲਿਆ ਕੀ ਕੀ ਹੈ ਜੀ?
ਨਹੀਂ, ਅਜੇ ਅਸੀਂ ਐਕਟਿਵਾ ਰਿਕਵਰ ਕੀਤੀ ਹੈ, ਜਿਹੜੀ ਐਕਟਿਵਾ ਇਹ ਖੋ ਕੇ ਭੱਜੇ ਸੀਗੇ। ਬਾਕੀ ਹਜੇ ਇੰਟਰੋਗੇਸ਼ਨ ਤੋਂ ਬਾਅਦ ਜਿਹੜਾ ਵੀ ਵੈਪਨ ਯੂਜ਼ ਹੈ
ਇਹ ਐਕਟਿਵਾ ਨਾਲ ਲੈ ਕੇ ਗਏ वहाँ से
ਆਇਡੈਂਟੀਫਾਈ ਹੋ ਗਏ?
ਹਾਂ, ਉਹ ਆਇਡੈਂਟੀਫਾਈ ਹੋ ਗਿਆ, ਟੈਲ ਸਿੰਘ, ਅਜੇ ਉਹਦਾ ਨਾਂ ਟੈਲ ਸਿੰਘ ਦੱਸਿਆ ਜਾ ਰਿਹਾ।
ਸਰ, ਇਹ ਇਹਨਾਂ ਨੂੰ ਹੀ ਮਾਰਨ ਆਏ ਸੀਗੇ? ਕਿਉਂਕਿ ਜਿਵੇਂ ਉਹ ਸਿਵਲ ਚੋਂ ਨਿਕਲਦੇ ਤੇ ਇਹ ਵੀ ਸਿਵਲ ਚੋਂ ਨਿਕਲ ਕੇ ਆਉਂਦੇ ਨੇ ਜੀ।
ਦੇਖੋ, ਪ੍ਰਾਈਮਾ ਫੇਸਿਸ ਮਤਲਬ ਇਹਨਾਂ ਦਾ ਇਹ ਸੀਗਾ ਕਿ ਬਈ ਸਡਨ ਐਂਡ ਪ੍ਰੋਵੋਕੇਸ਼ਨ ਵਿੱਚ ਅਸੀਂ ਉੱਥੇ ਮਿਲੇ ਆ, ਬਟ ਅਸੀਂ ਕੋਈ ਵੀ ਥਿਊਰੀ ਤੋਂ ਪਹੁੰਚਣ ਤੋਂ ਪਹਿਲਾਂ ਡਿਟੇਲ ਇਨਵੈਸਟੀਗੇਸ਼ਨ ਅਸੀਂ ਕਰਨਾ ਚਾਹੁੰਦੇ ਹਾਂ।
ਫਤਿਹਗੜ੍ਹ ਸਾਹਿਬ ਗਏ, ਪਹੁੰਚੇ ਕਿੱਦਾਂ ਸਰ ਫਤਿਹਗੜ੍ਹ ਸਾਹਿਬ?
ਨਹੀਂ, ਮੈਂ ਕਹਿ ਰਿਹਾ ਸਕੂਟੀ ਤੇ ਪਹੁੰਚੇ, ਜਿਹੜੀ ਸਕੂਟੀ ਤੇ ਹੀ ਗਏ।
ਅੱਛਾ, ਸਕੂਟੀ ਤੇ ਚਲੇ
ਫਤਿਹਗੜ੍ਹ ਸਾਹਿਬ ਤੋਂ ਅੱਗੇ ਵੀ
ਸਰ, ਰਸਤੇ 'ਚ ਕਿਸੇ ਨੇ ਰਸਤੇ 'ਚ ਕੋਈ, ਦੇਖੋ, ਐਡੇ ਨਾਕੇ ਹੁੰਦੇ ਨੇ, ਲੁਧਿਆਣਾ ਪੁਲਿਸ ਨੇ ਲਾਏ ਨੇ, ਫਤਿਹਗੜ੍ਹ ਸਾਹਿਬ ਨੇ ਖੰਨੇ ਲਾਏ।
ਨਹੀਂ, ਅਸੀਂ ਨਹੀਂ, there is so many input and ਜਿਹਦੇ ਕਰਕੇ ਇਹ ਫੜੇ ਗਏ ਆ। ਜਿਹੜਾ ਤੁਸੀਂ ਕਹਿ ਰਹੇ ਹੋ, ਇੱਦਾਂ ਨਹੀਂ ਆਪਾਂ ਕਹਿ ਸਕਦੇ, ਕਿਉਂਕਿ ਸਾਡੇ ਕੋਲੇ ਬਹੁਤ ਇਨਪੁਟ ਸੀਗਾ, ਬਹੁਤ ਹੀ ਟੈਕਨੀਕਲ ਸਪੋਰਟ ਸਾਨੂੰ ਮਿਲੀ ਹੈ ਸਾਰੇ ਡਿਸਟ੍ਰਿਕਾਂ ਵੱਲੋਂ। That's why we are successfully caught them and ਕੋਈ ਨਾ ਕੋਈ ਸਾਰੀ ਡਿਸਟ੍ਰਿਕਾਂ ਦਾ ਇਹ ਯੋਗਦਾਨ ਸੀਗਾ ਜਦੋਂ ਜਿੱਥੇ ਜਿੱਥੇ ਗਏ, ਕਿਉਂਕਿ ਬਹੁਤ ਹੀ ਛੋਟੇ ਛੋਟੇ ਰਸਤੇ ਵੀ ਹੈਗੇ ਐਂਡ ਬੜੇ ਸਾਈਡ ਵਾਲੇ ਰਸਤੇ ਹੈਗੇ। ਜ਼ਰੂਰੀ ਨਹੀਂ ਹੁੰਦਾ ਕਿ ਮਤਲਬ ਹਾਈਵੇ ਤੇ ਹੀ ਉਹ ਨਾਕੇ ਤੋਂ ਹੀ ਨਿਕਲੇ, because ਇਹ ਅਲਰਟ ਸੀਗੇ, ਕ੍ਰਾਈਮ ਕਰਕੇ ਦੌੜੇ ਸੀਗੇ, ਤਾਂ ਨੈਚੁਰਲੀ ਕ੍ਰਿਮੀਨਲ ਹੈ, ਅਲਰਟ ਹੋ ਕੇ ਦੌੜਦਾ ਹੈ।
ਸਰ, ਜਿਹੜੇ ਹਿੰਦੂ ਲੀਡਰਸ ਦੀ ਸਿਕਿਉਰਿਟੀ ਬਰੀਫ ਅਪ ਕਰ ਰਹੇ ਹੋ ਇਸ ਇਨਸੀਡੈਂਟ ਤੋਂ ਬਾਅਦ ਕਿ ਮਤਲਬ ਕਿ ਜੋ ਹੈ
ਨਹੀਂ, ਨਹੀਂ, ਜੇ ਤੁਸੀਂ
ਕੀ ਚਲੇਗੀ?
ਕਿਉਂਕਿ ਸ਼ਿਵ ਸੈਨਾ ਵਾਲੇ ਕਹਿ ਰਹੇ ਸੀ
ਨਹੀਂ, ਤੁਸੀਂ ਦੇਖੋਗੇ, ਅਨਫੋਰਚੂਨੇਟਲੀ ਜਿਹੜਾ ਇਹ ਇਨਸੀਡੈਂਟ ਹੋਇਆ, ਬਹੁਤ ਹੀ ਅਨਫੋਰਚੂਨੇਟ ਇਨਸੀਡੈਂਟ ਹੈਗਾ ਐਂਡ ਤੁਸੀਂ ਦੇਖੋ, ਸਿਕਿਉਰਿਟੀ ਇਹਦੇ ਨਾਲ ਮੌਕੇ ਤੇ ਵੀ ਸੀਗੀ। ਬਾਤ ਐਕਸ਼ਨ ਰਿਐਕਸ਼ਨ ਦੀ ਹੈਗੀ ਹੈ। ਜੇ ਬੈਟਰ ਹੁੰਦਾ ਜੇ ਉਹ ਰਿਐਕਟ ਕਰਦੇ, ਕਿਉਂਕਿ ਕਾਨੂੰਨ ਉਹਨਾਂ ਨੂੰ ਸਾਰੇ ਅਧਿਕਾਰ ਦਿੰਦਾ ਸੈਲਫ ਪ੍ਰੋਟੈਕਸ਼ਨ ਦੇ ਐਂਡ ਪ੍ਰੋਟੈਕਟੀ the protection ਦੇ ਵੀ। ਜੇ ਉਹ ਐਕਸ਼ਨ ਲੈ ਲੈਂਦਾ ਤਾਂ ਬਹੁਤ ਹੀ ਅੱਛਾ ਹੋ ਜਾਂਦਾ, ਬਟ ਆਪਾਂ ਇਹ ਨਹੀਂ ਕਹਿ ਸਕਦੇ ਕਿ ਆਪਾਂ ਕਿਸੇ ਦੀ ਸਿਕਿਉਰਿਟੀ, ਕਿਉਂਕਿ ਸਿਕਿਉਰਿਟੀ ਆਲਰੇਡੀ ਅਸੀਂ ਇਹਨੂੰ ਦਿੱਤੀ ਹੋਈ ਸੀ।
ਜਿਹੜੇ